ਖਰੜ ਮੋਹਾਲੀ ਦੇ ਵਿੱਚ ਬਾਹਰਲੀਆਂ ਸਟੇਟਾਂ ਤੋਂ ਆਏ ਹੋਏ ਸਟੂਡੈਂਟ ਪੜ੍ਹਨ ਵਾਸਤੇ, ਤੇ ਉਹ ਕੁੜੀਆਂ ਕਿਆ ਕੁਛ ਕਰ ਰਹੀਆਂ ਨੇ ਇੱਥੇ, ਤੁਹਾਨੂੰ ਸਾਰਿਆਂ ਨੂੰ ਪਤਾ। ਆਪਾਂ ਸਾਰੇ ਜਾਣਦੇ ਹਾਂ ਕਿੱਦਾਂ ਦੇ ਕੱਪੜੇ ਪਾਉਣੇ, ਕਿ ਕਿਆ ਮਾਹੌਲ ਕ੍ਰੀਏਟ ਕਰਿਆ ਹੋਇਆ। ਬਟ ਉਹਨਾਂ ਦੇ ਮਗਰ ਲੱਗ ਕੇ ਸਾਡੇ ਪੰਜਾਬ ਦੀਆਂ ਵੀ ਕੁਝ ਪਰਸੈਂਟ ਕੁੜੀਆਂ ਜਿਹੜੀਆਂ ਐਦਾਂ ਦੇ ਕੰਮ ਕਰ ਰਹੀਆਂ ਨੇ, ਉਹਨਾਂ ਨੂੰ ਮੈਂ ਕਹਿਣਾ ਚਾਹੂੰਗਾ ਕਿ ਸ਼ੇਰ ਦੀਏ ਬੱਚੀਏ ਨੀ ਸ਼ੇਰਾਂ ਵਾਂਗੂ ਜਿਉਣਾ ਸਿੱਖ, ਕਾਹਤੋਂ ਹੋ ਗਈ ਜਮਾਂ ਹੀ ਲਾਚਾਰ ਨੀ ਪੰਜਾਬਣੇ। ਕੰਧਾਂ ਕੋਠੇ ਟੱਪਦੀ ਦਿਖਾਉਂਦੇ ਤੈਨੂੰ ਗੀਤਾਂ ਵਿੱਚ, ਇਹ ਤਾਂ ਨਹੀਂ ਸੀ ਤੇਰਾ ਕਿਰਦਾਰ ਨੀ ਪੰਜਾਬਣੇ। ਅੱਧ ਨੰਗ ਕੱਪੜੇ ਪਾਉਣੇ, ਲੋਕਾਂ ਦੇ ਮਨ ਪਰਚਾਉਣੇ ਤੇ ਰੀਲਾਂ ਉੱਤੇ ਲੱਕ ਹਿਲਾਉਣੇ, ਇਹ ਤਾਂ ਨਹੀਂ ਸਰਦਾਰਾਂ ਵਾਲੇ ਕੰਮ ਨੀ ਪੰਜਾਬਣੇ। ਛੱਡ ਪਰਾਂ ਰਹਿਣ ਦੇ ਗਲਤ ਪ੍ਰਭਾਵ ਪਾਉਣ ਨੂੰ, ਦਿਖਾਉਣਾ ਏ ਤਾਂ ਦਿਖਾ ਸਰਦਾਰਾਂ ਵਾਲਾ ਕਿਰਦਾਰ ਨੀ ਪੰਜਾਬਣੇ।
ਵੱਡੀ ਫੈਮੀਨਿਸਟ ਕਹਾਵੇਂ।
वो खुद को फेमिनिस्ट भी कहती हैं कि मुस्लिम पैसे कमाने के लिए किसी वेबसाइट पर आधे घंटे तक लाइव न्यूड सेशन किया करती।
ਮੇਰੀ ਕਲਮ ਸਜਾਉਂਦੀ ਅਕਸਰ ਚੰਗੀਆਂ ਕੁੜੀਆਂ ਦੇ ਕਿਰਦਾਰ। ਵੱਡੀ ਫੈਮੀਨਿਸਟ ਕਹਾਵੇਂ, ਆ ਕੇ ਮਿਲ ਮੈਨੂੰ ਇੱਕ ਵਾਰ। ਮੇਰਾ ਦਾਵਾ ਲੱਗ ਜੂ ਜੀਭ ਤਾਲੂਏ ਨਾਲ ਤੇਰੀ, ਤੇਰਾ ਬੂਥਾ ਦੱਸੇ ਤੂੰ ਨੀ ਮੇਰੇ ਇੱਕ ਰਖੜੇ ਦੀ ਮਾਰ। ਮਰ ਜਾ ਡੁੱਬ ਕੇ,
I love hotels paid by other people.
ਮਰ ਜਾ ਡੁੱਬ ਕੇ ਜਿਸਮ ਦਿਖਾ ਕੇ ਪੈਸੇ ਵੱਟਦੀ ਏ। ਮਰ ਜਾ ਡੁੱਬ ਕੇ ਜਿਸਮ ਦਿਖਾ ਕੇ ਪੈਸੇ ਵੱਟਦੀ ਏ। ਤੇਰੇ ਵਰਗੀਆਂ ਨੂੰ ਪੰਜਾਬੀ ਦੇ ਵਿੱਚ ਕਹਿੰਦੇ ਨੇ ਬਦਕਾਰ। ਹਾਂ ਹਾਂ ਕਹਿੰਦੇ ਨੇ ਬਦਕਾਰ, ਬਿਲਕੁਲ ਕਹਿੰਦੇ ਨੇ ਬਦਕਾਰ।